ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਇੱਕ ਗੁੱਡ ਨਿਊਜ਼ ਵੀ ਆਪਾਂ ਇਹਨੂੰ ਆਖ ਸਕਦੇ ਹਾਂ। ਜਿਹੜੇ ਵੀਰ ਭਰਾ ਇੱਥੇ Italy ਵਿੱਚ ਆ ਗਏ ਆ ਜਾਂ ਉਹਨਾਂ ਨੂੰ ਸੰਜੋਰ ਨੂੰ ਮਿਲ ਗਿਆ, ਕਾਰਡ ਮਿਲ ਗਿਆ ਵਾ, ਉਹ ਕੰਮ ਕਰਦੇ ਆ, ਉਸ ਤੋਂ ਬਾਅਦ ਸ਼ਾਮਾਂ ਨੂੰ ਉਹ ਫ੍ਰੀ ਹੁੰਦੇ ਆ, ਕੋਈ Part time job ਕਰਕੇ ਉਹ ਮਤਲਬ ਕਿ ਪੈਸੇ ਕਮਾਉਣਾ ਚਾਹੁੰਦੇ ਆ, ਉਹਨਾਂ ਵਾਸਤੇ ਜੌਬ ਲੈ ਕੇ ਆਏ ਆ ਆਪਾਂ। ਇਹ ਤੁਸੀਂ ਜਿਹੜੇ ਜਿਹੜੇ ਮਰਜ਼ੀ ਸ਼ਹਿਰ ਵਿੱਚ ਰਹਿ ਰਹੇ ਹੋ Italy ਵਿੱਚ, ਜਾਂ ਤੁਸੀਂ ਯੂਰਪ ਦੀ ਕਿਸੇ ਵੀ ਕੰਟਰੀ ਵਿੱਚ ਰਹਿ ਰਹੇ ਹੋ, ਮੈਂ ਉਹਨਾਂ ਦੀ ਗੱਲ ਕਰਦਾ ਪਿਆ ਵਾਂ। ਤੁਸੀਂ Part time job ਕਰਕੇ ਥੋੜ੍ਹੇ ਮੋਟੇ ਜਿਹੜੇ ਪੈਸੇ ਕਮਾਉਣਾ ਚਾਹੁੰਦੇ, ਤੁਸੀਂ ਕਮਾ ਸਕਦੇ ਜੇ। ਬੜੀ ਵਧੀਆ ਜੌਬ, ਜਿੱਦਾਂ ਦਾ ਟਾਈਮ ਲੱਗੇ ਤੁਸੀਂ ਉਦੋਂ ਕੰਮ ਕਰੋ, ਜਿੱਦਾਂ ਦਾ ਟਾਈਮ ਨਾ ਲੱਗੇ ਤੁਸੀਂ ਨਹੀਂ ਕੰਮ ਕਰਨਾ। ਇਸ ਟੌਪਿਕ ਬਾਰੇ ਆਪਾਂ ਗੱਲਬਾਤ ਕਰਾਂਗੇ, ਕਿਹੜੇ ਕਿਹੜੇ ਮਤਲਬ ਕਿ ਤੁਸੀਂ ਕੰਮ ਕਰ ਸਕਦੇ ਜੇ ਤੇ ਤੁਹਾਨੂੰ ਜਿਹੜੇ ਪੈਸੇ ਵਾ ਉਹ ਕਿੰਨੇ ਕੁ ਮਿਲ ਸਕਦੇ ਇਹਦੇ ਵਿੱਚ, ਤੇ ਆਪਾਂ ਕਿੰਨੇ ਕੁ ਪੈਸੇ ਜਿਹੜੇ Part time job ਕਰਕੇ ਕਮਾ ਸਕਦੇ ਹਾਂ। ਤੁਸੀਂ ਮਤਲਬ ਕਿ ਇੱਕ ਦਿਨ ਵਿੱਚ 3-4 ਘੰਟੇ, 5 ਘੰਟੇ ਕੰਮ ਤੁਸੀਂ ਕਰਨਾ ਚਾਹੁੰਦੇ, 5 ਘੰਟੇ ਵੀ ਕਰ ਸਕਦੇ ਜੇ। ਜੇ ਤੁਸੀਂ ਫੁੱਲ ਟਾਈਮ ਲਾਉਣਾ ਚਾਹੁੰਦੇ, ਜਿਵੇਂ ਤੁਹਾਨੂੰ ਐਤਵਾਰ ਛੁੱਟੀ ਹੁੰਦੀ ਕੰਮ ਤੋਂ ਜਾਂ ਹੋਰ ਕਿਸੇ ਦਿਨ ਤਾਂ ਛੁੱਟੀ ਹੁੰਦੀ, ਉਦੋਂ ਤੁਸੀਂ ਫੁੱਲ ਟਾਈਮ ਲਾਉਣਾ ਚਾਹੁੰਦੇ, ਤੁਸੀਂ ਫੁੱਲ ਟਾਈਮ ਵੀ ਲਾ ਸਕਦੇ ਜੀ ਇਸ ਕੰਮ ਦੇ ਵਿੱਚ। ਕਰਦੇ ਹਾਂ ਇਸ ਬਾਰੇ ਗੱਲਬਾਤ, ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਨੂੰ ਸਟਾਰਟ। ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ Instagram ਦੇ ਉੱਤੇ ਫੋਲੋ ਕੀਤਾ ਹੁਣ ਜਾ ਕੇ Instagram ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਪਰ ਬੜੇ ਵੀਰਾਂ ਭਰਾਵਾਂ ਦੀ ਸ਼ਿਕਾਇਤ ਹੈਗੀ ਤੁਹਾਨੂੰ ਉੱਥੇ ਮੈਸੇਜ ਨਹੀਂ ਹੁੰਦੇ। ਉਹਦਾ ਮੈਂ ਹੱਲ ਇਹ ਕੱਢਿਆ ਕਿ ਜਿਨ੍ਹਾਂ ਨੂੰ ਉੱਥੇ ਮੈਸੇਜ ਵਾਲੀ ਆਪਸ਼ਨ ਨਹੀਂ ਸ਼ੋਅ ਹੁੰਦੀ Instagram ਤੁਸੀਂ ਜਦੋਂ ਜਾਂਦੇ ਜੇ, ਉਹਦਾ ਹੱਲ ਇਹ ਵਾ ਕਿ ਉੱਥੇ ਮੈਂ ਪੋਸਟਾਂ ਪਾਈਆਂ, ਤੁਸੀਂ ਮੈਨੂੰ ਪੋਸਟ ਥੱਲੇ ਕਮੈਂਟ ਕਰ ਦਿਓ, ਭਾਵੇਂ ਇਕੱਲਾ ਹੈਲੋ ਦੇ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ, ਗੱਲਬਾਤ ਸ਼ੁਰੂ ਕਰਦੇ ਹਾਂ। ਤੁਸੀਂ ਕਿਹੜੇ ਕੰਮ ਕਰ ਸਕਦੇ ਜੇ Part time job. ਜਿਸ ਦਿਨ ਤੁਹਾਡੇ ਕੋਲ ਟਾਈਮ ਹੈਗਾ ਤੁਸੀਂ ਉਸ ਦਿਨ ਜੌਬ ਕਰੋ ਇਹ ਵਾਲੀ, ਜਿਸ ਦਿਨ ਤੁਹਾਡੇ ਕੋਲ ਟਾਈਮ ਨਹੀਂ ਹੈਗਾ ਜਾਂ ਤੁਹਾਡਾ ਜੀਅ ਨਹੀਂ ਕਰ ਰਿਹਾ ਕੰਮ ਕਰਨ ਨੂੰ, ਤੁਸੀਂ ਨਾ ਕਰੋ। ਜਿਹਨੂੰ ਆਪਾਂ ਕਹਿ ਦਿੰਦੇ ਕਿ Part time job. ਉਂਝ ਕਈ ਹੈਗੇ ਕਿ ਡੇਲੀ ਕਰਦੇ ਆ, ਡੇਲੀ ਵੀ ਕਰ ਸਕਦੇ ਆ, ਇਹਦਾ ਕੋਈ ਚੱਕਰ ਨਹੀਂ ਹੈਗਾ। ਪਰ ਜਿਵੇਂ ਮਤਲਬ ਕਿ ਤੁਹਾਨੂੰ ਛੁੱਟੀ ਆ ਜਾਂਦੀ, ਮੰਨ ਲਓ ਤੁਸੀਂ ਮੇਨ ਜਿਹੜਾ ਕੰਮ ਕਰਦੇ ਜੇ, ਤੁਸੀਂ 8 ਘੰਟੇ ਕੰਮ ਕਰਦੇ, ਉਸ ਤੋਂ ਬਾਅਦ ਤੁਸੀਂ 2-4 ਘੰਟੇ, 4-5 ਘੰਟੇ ਫ੍ਰੀ ਜੇ, ਤੁਸੀਂ ਇਹ ਕੰਮ ਕਰ ਸਕਦੇ ਜੇ ਤੇ ਵਧੀਆ ਅਰਨਿੰਗ ਵੀ ਹੁੰਦੀ ਆ ਤੇ ਤੁਹਾਨੂੰ ਮਤਲਬ ਕਿ ਕੰਮ ਵੀ ਕੋਈ ਬਹੁਤ ਹੈਵੀ ਨਹੀਂ ਆ, ਨੋਰਮਲ ਜਿਹਾ ਕੰਮ ਆ। ਤੁਸੀਂ ਆਪਣੇ ਜਿਹੜੇ ਮਰਜ਼ੀ ਸ਼ਹਿਰ 'ਚ ਬੈਠੇ ਜੇ, ਭਾਵੇਂ ਤੁਸੀਂ Italy ਦੇ ਕਿਸੇ ਸ਼ਹਿਰ ਵਿੱਚ ਬੈਠੇ ਜੇ, ਜਿਵੇਂ ਆਪਾਂ ਕਹਿ ਲਈਏ ਮਿਲਾਨ 'ਚ ਜੇ, ਰੋਮ 'ਚ ਜੇ, ਫਰੈਂਸੇ ਜੇ, ਵੈਨਿਸ ਜੇ, ਜਿੱਥੇ ਮਰਜ਼ੀ ਜੇ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਕਿਸੇ ਹੋਰ ਕੰਟਰੀ, ਮੰਨ ਲਓ ਫਰਾਂਸ ਵਿੱਚ ਬੈਠੇ ਜੇ, ਜਰਮਨੀ ਵਿੱਚ ਬੈਠੇ ਜੇ, ਸਪੇਨ 'ਚ ਬੈਠੇ ਜੇ, ਪੁਰਤਗਾਲ 'ਚ ਬੈਠੇ ਜੇ, ਸਾਰੇ ਪਾਸੇ ਹੀ ਇਹ ਤੁਸੀਂ Part time job ਜਿਹੜਾ ਵਾ ਕੰਮ ਕਰ ਸਕਦੇ ਜੇ। ਹੁਣ ਆਪਾਂ ਗੱਲਬਾਤ ਕਰਦੇ ਹਾਂ ਕਿ ਕੰਮ ਹੈਗਾ ਕਿਹੜਾ ਵਾ, ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ।
ਕੰਮ ਬਹੁਤ ਸੌਖਾ ਵਾ। ਲੱਭਣਾ ਕਿਵੇਂ ਇਹ ਵੀ ਦੱਸ ਦੂੰਗਾ ਮੈਂ ਤੁਹਾਨੂੰ ਕਿ ਲੱਭਣਾ ਕਿਵੇਂ, ਤੁਸੀਂ ਉਹਨਾਂ ਨਾਲ ਕੰਟੈਕਟ ਕਿੱਦਾਂ ਕਰ ਸਕਦੇ ਜੀ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਦੱਸਦਾ ਕਿ ਕੰਮ ਕਿਹੜਾ ਵਾ। ਕੰਮ ਹੈਗਾ ਵਾ ਫੂਡ ਡਿਲੀਵਰੀ ਦਾ, ਠੀਕ ਹੈ। ਫੂਡ ਡਿਲੀਵਰੀ ਮਤਲਬ ਕਿ ਤੁਸੀਂ ਕਿਸੇ ਨਾ ਕਿਸੇ ਕੰਪਨੀ ਨਾਲ ਕੰਟੈਕਟ ਕਰਕੇ ਤੁਸੀਂ ਆਪਣੀ ਆਈਡੀ ਬਣਵਾਉਣੀ ਆ। ਆਈਡੀ ਬਣਵਾਉਣ ਤੋਂ ਬਾਅਦ ਤੁਹਾਨੂੰ ਉਹ ਆਪਣਾ ਬੈਗ ਭੇਜਣਗੇ, ਤੁਸੀਂ ਆਪਣਾ ਜਿਹੜਾ ਬੈਗ ਆ ਆਰਡਰ ਕਰਨਾ ਵਾ। ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਜਿਹੜਾ ਵਾ ਬੈਗ ਵੀ ਆ ਜਾਂਦਾ ਵਾ। ਜੇਕਰ ਜਿੱਥੇ ਤੁਸੀਂ ਰਹਿ ਰਹੇ ਹੋ ਉੱਥੇ ਕੰਮ ਜ਼ਿਆਦਾ ਵਾ, ਉਹ ਪਹਿਲਾਂ ਵੀ ਬੈਗ ਆ ਜਾਂਦਾ ਵਾ, ਮਤਲਬ ਕਿ ਤੁਹਾਡੀ ਆਈਡੀ ਪਹਿਲਾਂ ਵੀ ਖੁੱਲ੍ਹ ਜਾਂਦੀ ਆ। ਤੇ ਉਸ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਵਾ ਫੂਡ ਡਿਲੀਵਰ ਕਰਨਾ। ਜੇ ਮਤਲਬ ਕਿ ਤੁਹਾਨੂੰ ਆਰਡਰ ਆ ਗਿਆ ਮੈਕਡੋਨਲਡਸ ਤੋਂ, ਉਸ ਤੋਂ ਬਾਅਦ ਤੁਹਾਨੂੰ ਆਰਡਰ ਆਇਆ ਕਿਸੇ ਪਿਸਰੀਏ ਤੋਂ ਜਾਂ ਕਿ ਪਾਨੀਨੇਰੀਆ ਵਾ, ਉੱਥੋਂ ਤੁਹਾਨੂੰ ਆਰਡਰ ਆ ਗਿਆ, ਤੁਸੀਂ ਆਰਡਰ ਚੁੱਕਣਾ ਵਾ ਤੇ ਆਰਡਰ ਡਿਲੀਵਰ ਕਰਨਾ ਵਾ। ਜਿਵੇਂ ਆਪਾਂ ਇੰਡੀਆ ਵਿੱਚ ਚੱਲਦਾ ਵਾ, ਜਿਵੇਂ ਜੋਮੈਟੋ ਚੱਲਦਾ ਵਾ, ਸਵਿਗੀ ਚੱਲਦਾ ਵਾ, ਇੱਦਾਂ ਇੱਥੇ Italy ਵਿੱਚ ਜਾਂ ਹੋਰ ਕਿਸੇ ਵੀ ਯੂਰਪ ਕੰਟਰੀ ਵਿੱਚ ਇੱਦਾਂ ਦੀਆਂ ਬਹੁਤ ਐਪ ਹੈਗੀਆਂ ਵਾ ਜਿਹਦੇ ਨਾਲ ਤੁਸੀਂ ਆਪਣਾ ਜਿਹੜਾ ਵਾ Part time job ਕਰਕੇ ਤੁਸੀਂ ਆਪਣਾ ਜਿਹੜਾ ਵਾ ਵਧੀਆ ਅਰਨਿੰਗ ਕਰ ਸਕਦੇ ਜੇ, ਮਤਲਬ ਕਿ ਤੁਹਾਨੂੰ ਵਧੀਆ ਪੈਸੇ ਇਹਦੇ ਵਿੱਚ ਮਿਲ ਸਕਦੇ ਆ। ਹੁਣ ਆਪਾਂ ਗੱਲਬਾਤ ਕਰਦੇ ਹਾਂ ਕਿ ਤੁਸੀਂ ਅਰਨਿੰਗ ਸ਼ੁਰੂ ਕਰਨ ਵਾਸਤੇ ਤੁਹਾਨੂੰ ਕੀ ਕੀ ਕਰਨਾ ਪਊਗਾ। ਸਭ ਤੋਂ ਪਹਿਲਾਂ ਤੁਹਾਨੂੰ ਨਾ ਔਨਲਾਈਨ ਦਮਾਂਦਾ ਕਰਨਾ ਪਊਗਾ। ਦਮਾਂਦਾ ਮਤਲਬ ਕਿ ਤੁਹਾਨੂੰ ਔਨਲਾਈਨ ਅਪਲਾਈ ਕਰਨਾ ਪਊਗਾ। ਪਰ ਅਪਲਾਈ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਚੀਜ਼ ਦੱਸਾਂ, ਤੁਸੀਂ ਜਿਹੜੀ ਚੀਜ਼ ਵੇਖਣੀ ਹੈ, ਜਿਵੇਂ ਮਤਲਬ ਕਿ ਤੁਸੀਂ ਰਹਿ ਰਹੇ ਹੋ ਮਿਲਾਨ ਦੇ ਵਿੱਚ ਜਾਂ ਤੁਸੀਂ ਰਹਿ ਰਹੇ ਹੋ ਰੋਮ ਦੇ ਵਿੱਚ ਰਹਿ ਰਹੇ ਹੋ, ਤੁਸੀਂ ਆਪਣੇ ਆਲੇ ਦੁਆਲੇ ਵੇਖਣਾ ਕਿ ਤੁਹਾਡੇ ਜਿਹੜਾ ਵਾ ਉਹ ਜ਼ਿਆਦੇ ਤੁਹਾਨੂੰ ਜਿਹੜੇ ਬੰਦੇ ਆ ਉਹ ਕਿਹੜੇ ਦਿਖਦੇ ਆ। ਜ਼ਿਆਦਾ ਦਿਖਣ ਦਾ ਮਤਲਬ ਕਿ ਤੁਹਾਨੂੰ ਜੇਕਰ ਉਹਨਾਂ ਨੇ ਗਲੋਵੋ ਦਾ ਬੈਗ ਪਾਇਆ ਹੋਇਆ ਤਾਂ ਮਤਲਬ ਕਿ ਤੁਹਾਡੇ ਗਲੋਵੋ ਵਾਲਾ ਜਿਹੜਾ ਕੰਮ ਵਾ ਜ਼ਿਆਦਾ ਵਾ। ਜੇ ਤੁਹਾਡੇ ਉਹਨਾਂ ਡਿਲੀਵਰੀ ਵਾਲਾ ਬੈਗ ਪਾਇਆ ਹੋਵੇ ਤਾਂ ਮਤਲਬ ਤੁਹਾਡਾ ਡਿਲੀਵਰੀ ਦਾ ਕੰਮ ਜ਼ਿਆਦਾ ਤੁਹਾਡੇ ਸ਼ਹਿਰ ਦੇ ਵਿੱਚ। ਜੇਕਰ ਉਹਨਾਂ ਨੇ ਜਸਟ ਈਟ ਦਾ ਪਾਇਆ ਹੋਵੇ, ਇਹਦਾ ਮਤਲਬ ਕਿ ਤੁਹਾਡੇ ਜਿਹੜਾ ਜਸਟ ਈਟ ਦਾ ਕੰਮ ਵਾ ਜ਼ਿਆਦਾ ਵਾ, ਠੀਕ ਹੈ। ਇਹ ਤੁਸੀਂ ਪਤਾ ਕਰਕੇ, ਤੁਸੀਂ ਇਹ ਨਹੀਂ ਕਿ ਤੁਸੀਂ ਇੱਕੋ ਕੰਮ ਕਰ ਸਕਦੇ, ਭਾਵੇਂ ਤੁਸੀਂ ਤਿੰਨੇ ਆਈਡੀਆਂ ਖੋਲ੍ਹ ਸਕਦੇ ਜੇ। ਨਹੀਂ, ਮੈਂ ਤੁਹਾਨੂੰ ਦੱਸਣ ਕਿ ਜ਼ਿਆਦਾ ਕੰਮ ਕਿਹਦੇ ਵਿੱਚ ਹੈ, ਜਿਹੜੇ ਤੁਸੀਂ ਬੈਗ ਜ਼ਿਆਦਾ ਵੇਖਦੇ, ਮਤਲਬ ਕਿ ਉਹਦਾ ਜਿਹੜਾ ਵਾ ਕੰਮ ਵਾ ਜ਼ਿਆਦਾ ਵਾ। ਤੁਸੀਂ ਉਹ ਤੋਂ ਬਾਅਦ ਔਨਲਾਈਨ ਜਾਣਾ ਵਾ ਗੂਗਲ ਦੇ ਉੱਤੇ, ਗੂਗਲ ਦੇ ਉੱਤੇ ਲਿਖਣਾ ਵਾ ਡਿਲੀਵਰੂ ਜਾਂ ਗਲੋਵੋ ਜਾਂ ਜਸਟ ਈਟ, ਠੀਕ ਹੈ। ਨਾਲ ਲਿਖ ਦੇਣਾ ਵਾ ਰਾਈਡਰ ਅਪਲਾਈ, ਠੀਕ ਹੈ। ਉਹਨਾਂ ਨੇ ਤੁਹਾਨੂੰ ਵੈਬਸਾਈਟ ਖੋਲ੍ਹ ਜਾਣੀ, ਉਹਨਾਂ ਦੀ ਪਹਿਲਾ ਲਿੰਕ 'ਤੇ ਤੁਸੀਂ ਕਲਿੱਕ ਕਰਨਾ ਵਾ। ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਉਹਨਾਂ ਨੇ ਦੱਸਣਾ ਕਿ ਤੁਸੀਂ ਕਿੱਥੇ ਕੰਮ ਕਰਨਾ ਚਾਹੁੰਦੇ, ਕਿਹੜੇ ਸ਼ਹਿਰ ਵਿੱਚ। ਤੁਸੀਂ ਆਪਣਾ ਸ਼ਹਿਰ ਸਿਲੈਕਟ ਕਰਨਾ ਵਾ, ਤੁਸੀਂ ਕਿਸ ਤਰੀਕੇ ਨਾਲ ਕੰਮ ਕਰਨਾ ਚਾਹੁੰਦੇ ਜੋ, ਮੋਟਰਸਾਈਕਲ ਨਾਲ, ਸਾਈਕਲ ਨਾਲ ਜਾਂ ਕਾਰ ਨਾਲ, ਉਹ ਤੁਹਾਨੂੰ ਦੱਸਦੇ ਆ ਉਹ ਸਾਰਾ ਕੁਛ। ਤੁਸੀਂ ਉੱਥੇ ਕਲਿੱਕ ਕਰਕੇ ਉਹਨਾਂ ਤੁਹਾਨੂੰ ਬਾਅਦ 'ਚ ਮੇਲ ਭੇਜਦੇ ਆ। ਮੇਲ 'ਤੇ ਤੁਸੀਂ ਆਪਣੇ ਡਾਕੂਮੈਂਟ ਸੈਂਡ ਕਰਨੇ ਹੁੰਦੇ। ਜੇਕਰ ਤੁਸੀਂ ਕਾਰ ਨਾਲ ਕੰਮ ਕਰਨ ਤਾਂ ਤੁਹਾਨੂੰ ਲਾਇਸੈਂਸ ਸੈਂਡ ਕਰਨਾ ਆਪਣਾ। ਉਸ ਤੋਂ ਬਾਅਦ ਤੁਸੀਂ ਆਪਣੀ ਪਰਮੇਸੋ ਦੀ ਸੋਜੋਰਨੋ ਸੈਂਡ ਕਰਨੀ ਆ, ਆਪਣੀ ਕਾਰਤਾ d'identità send ਕਰਨੀ ਆ, ਕੋਦੀ ਫਿਸਕਾਲੇ ਸੈਂਡ ਕਰਨਾ ਵਾ। ਉਸ ਤੋਂ ਬਾਅਦ ਤੁਹਾਡਾ ਜਿਹੜਾ ਪੋਸਟ ਪੇ ਹੁੰਦਾ, ਉਹਦਾ ਨੰਬਰ ਲਿਖ ਕੇ ਜਿਹਦੇ ਤੁਹਾਨੂੰ ਬਾਅਦ ਪੈਸੇ ਆਉਣੇ ਆ, ਠੀਕ ਆ। ਉਹ ਤੁਸੀਂ ਸਾਰਾ ਉਹਨਾਂ ਨੂੰ ਹੌਲੀ ਹੌਲੀ ਤੁਹਾਨੂੰ ਉਹਨਾਂ ਦੱਸੀ ਜਾਣਾ, ਤੁਸੀਂ ਹੌਲੀ ਹੌਲੀ ਕਰੀ ਜਾਣਾ ਵਾ, ਤੁਹਾਡੀ ਜਿਹੜੀ ਆਈਡੀ ਵਾ ਉਹ ਅਪਲਾਈ ਹੋ ਜਾਣੀ ਆ। ਇਸ ਦੇ ਸਿਰਫ 4 ਸਟੈਪ ਹੁੰਦੇ ਆ। ਪਹਿਲੇ ਸਟੈਪ ਵਿੱਚ ਤੁਸੀਂ ਆਪਣਾ ਜਿਹੜਾ ਵਾ ਸੈਂਡ ਕਰਨਾ ਹੁੰਦਾ ਕਿ ਅਸੀਂ ਕਿੱਥੇ ਕੰਮ ਕਰਨਾ ਵਾ ਤੇ ਕਿਹੜੇ ਤਰੀਕੇ ਨਾਲ ਕੰਮ ਕਰਨਾ, ਮਤਲਬ ਕਿ ਮੋਟਰਸਾਈਕਲ ਨਾਲ ਕਰਨਾ ਵਾ, ਸਾਈਕਲ ਨਾਲ ਕਰਨਾ ਵਾ ਜਾਂ ਆਪਾਂ ਇਹ ਕਾਰ ਨਾਲ ਕਰਨਾ ਵਾ। ਉਸ ਤੋਂ ਬਾਅਦ ਦੂਜਾ ਸਟੈਪ ਹੁੰਦਾ ਵਾ ਤੁਸੀਂ ਆਪਣੇ ਡਾਕੂਮੈਂਟ ਸੈਂਡ ਕਰਨੇ ਹੁੰਦੇ ਆ। ਤੀਜਾ ਸਟੈਪ ਹੁੰਦਾ ਤੁਸੀਂ ਆਪਣਾ ਜਿਹੜਾ ਵਾ ਇਹ ਜਿਹੜਾ ਕੀ ਕਹਿੰਦੇ ਉਹਨੂੰ ਜਿਹੜੇ IBAN ਹੁੰਦਾ ਵਾ, IBAN code, ਮਤਲਬ ਕਿ ਜਿਹੜਾ ਤੁਹਾਡਾ ਬੈਂਕ ਦਾ ਖਾਤਾ ਹੁੰਦਾ, ਤੁਸੀਂ ਉਹ ਸੈਂਡ ਕਰਨਾ ਹੁੰਦਾ, ਜਿਹਦੇ ਨਾਲ ਤੁਹਾਨੂੰ ਜਿਹੜਾ ਵਾ ਉਹ ਪੈਸੇ ਸੈਂਡ ਕਰਦੇ ਆ ਬਾਅਦ ਵਿੱਚ। ਤੇ ਲਾਸਟ ਸਟੈਪ, ਜਦੋਂ ਬਾਅਦ ਸਾਰਾ ਕੁਝ ਕੰਟਰੋਲ ਹੋ ਜਾਂਦਾ ਵਾ, ਤੁਹਾਨੂੰ ਉਹ ਬਾਅਦ ਵਿੱਚ ਮੇਲ ਭੇਜ, ਤੁਸੀਂ ਹੁਣ ਆਪਣਾ ਜਿਹੜਾ ਵਾ ID ਚਲਾ ਸਕਦੇ ਜੇ। ਤੇ ID ਚਲਾਉਣ ਤੋਂ ਪਹਿਲਾਂ ਤੁਸੀਂ ਆਪਣਾ ਜਿਹੜਾ ਵਾ ਇਹ ਆਪਣਾ ਬੈਗ ਆਨਲਾਈਨ ਆਪਣਾ ਬੈਗ ਆਰਡਰ ਕਰੋ। ਬੈਗ ਹੁੰਦਾ ਵਾ 25-30 ਹਜ਼ਾਰ ਦਾ ਬੈਗ ਹੁੰਦਾ ਵਾ ਉਹਨਾਂ ਦਾ ਗਲੋਵੋ ਦਾ। ਬਾਕੀ ਜਿਹੜੇ ਡਿਲੀਵਰੀ ਵਾਲੇ ਉਹ ਫ੍ਰੀ ਦਿੰਦੇ ਆ ਬੈਗ ਜਿਹੜੇ, ਪਰ ਗਲੋਵੋ ਵਾਲੇ ਉਹ ਥੋੜ੍ਹੇ ਜਿਹੇ ਪੈਸੇ ਲੈਂਦੇ ਆ, ਬੈਗ 'ਤੇ ਚਾਰਜ ਕਰਦੇ ਆ। ਉਸ ਤੋਂ ਬਾਅਦ ਜਦੋਂ ਤੁਹਾਨੂੰ ਬੈਗ ਆ ਜਾਂਦਾ ਵਾ, ਤੁਹਾਡੀ ID ਜਿਹੜੀ ਵਾ ਉਹ ਚੱਲ ਪੈਂਦੀ ਆ, ਤੁਸੀਂ ਆਪਣਾ ਜਿਹੜਾ ਵਾ ਕੰਮ ਕਰਨਾ ਸ਼ੁਰੂ ਕਰ ਸਕਦੇ ਜੇ। ਇਹਦੇ ਵਿੱਚ ਤੁਸੀਂ ਕੰਮ ਕਰਨਾ ਕਿਵੇਂ, ਕਿਸ ਤਰੀਕੇ ਨਾਲ, ਇਹ ਤੁਹਾਨੂੰ ਦੱਸਦਾ। ਕੰਮ ਤੁਹਾਨੂੰ ਹਫ਼ਤੇ ਦੇ ਵਿੱਚ ਦੋ ਵਾਰੀ ਉਹ ਘੰਟੇ ਓਪਨ ਕਰਦੇ, ਜਿਵੇਂ ਮਤਲਬ ਕਿ ਸੋਮਵਾਰ ਓਪਨ ਕਰਦੇ ਆ, ਉਹ ਕਰਦੇ ਆ ਸ਼ੁੱਕਰ, ਸ਼ਨੀ, ਬੁੱਧ, ਵੀਰ, ਸ਼ੁੱਕਰ, ਸ਼ਨੀ ਤੇ ਐਤ, 4 ਦਿਨ ਦੇ ਘੰਟੇ ਓਪਨ ਕਰਦੇ ਆ ਸੋਮਵਾਰ ਨੂੰ। ਉਹਨਾਂ ਨੇ ਤੁਹਾਨੂੰ ਟਾਈਮ ਦੱਸਦੇ ਵੀ ਕਿ ਆਹ ਟਾਈਮਿੰਗ 'ਤੇ ਘੰਟੇ ਓਪਨ ਹੋਣੇ ਆ, ਤੁਸੀਂ ਜਿਹੜੇ ਜਿਹੜੇ ਘੰਟੇ 'ਚ ਕੰਮ ਕਰਨਾ ਵਾ ਉਹ ਘੰਟਾ ਸਿਲੈਕਟ ਕਰ ਲਓ। ਤੇ ਬਾਅਦ ਵਿੱਚ ਜਦੋਂ ਤੁਸੀਂ ਉਹ ਘੰਟੇ ਕੰਮ ਕਰਨਾ ਵਾ, ਉਸ ਤੋਂ 15 ਅੱਧਾ ਘੰਟਾ ਤੁਸੀਂ ਪਹਿਲਾਂ ਚੈਕਿੰਗ ਕਰਨੀ ਆ ਆਪਣੀ। ਚੈਕਿੰਗ ਕਰਕੇ ਤੁਸੀਂ ਆਪਣਾ ਜਿਹੜਾ ਵਾ ਕੰਮ ਸ਼ੁਰੂ ਕਰ ਸਕਦੇ ਜੀ। ਇਹ ਮੈਂ ਗੱਲ ਕਰਦਾ ਪਿਆ ਗਲੋਵੋ ਦੀ। ਪਰ ਜੇਕਰ ਤੁਸੀਂ ਡਿਲੀਵਰੀ ਦੀ ID open ਕਰੋ, ਡਿਲੀਵਰੀ ਦੀ ਆਈ ਵਿੱਚ ਕੀ ਹੈ, ਤੁਸੀਂ ਜਦੋਂ ਵੀ ਤੁਸੀਂ ਫ੍ਰੀ ਹੈਗੇ ਜੇ, ਮਤਲਬ ਕਿ ਤੁਸੀਂ ਆਪਣਾ ਕੰਮ ਸਵੇਰੇ ਸ਼ੁਰੂ ਕੀਤਾ, 4 ਵਜੇ ਸ਼ੁਰੂ ਕਰਤਾ, ਤੁਸੀਂ ਆਪਣਾ ਨੋਰਮਲ ਕੰਮ ਜਿਹੜਾ ਕਰਦੇ ਜੇ, ਆਣ ਕੇ ਤੁਸੀਂ 12-1 ਵਜੇ ਵਿਹਲੇ ਹੋ ਗਏ ਜੇ। ਉਸ ਤੋਂ ਬਾਅਦ ਤੁਸੀਂ ਰੈਸਟ ਕਰਕੇ ਸ਼ਾਮਾਂ ਨੂੰ ਤੁਸੀਂ ਕਹੋ ਵੀ 6 ਵਜੇ ਮੈਂ ਸ਼ੁਰੂ ਕਰਾਂ ਕੰਮ, ਤੁਸੀਂ 6 ਵਜੇ ਔਨਲਾਈਨ ਲਿਖ ਦੇਣਾ ਕਿ ਮੈਂ ਹੁਣ ਇਸ ਟਾਈਮ 'ਤੇ ਅਵੇਲੇਬਲ ਹੈਗਾ, ਮੈਂ ਔਡਰ ਭੁਗਤਾਉਣ ਵਾਸਤੇ ਰੈਡੀ ਹਾਂ। ਫਿਰ ਤੁਹਾਨੂੰ ਔਡਰ ਆਉਣੇ ਸ਼ੁਰੂ ਹੋ ਜਾਣੇ ਆ ਤੇ ਹੌਲੀ ਹੌਲੀ ਬਾਅਦ ਤੁਹਾਨੂੰ ਪਤਾ ਲੱਗ ਜਾਂਦਾ ਕਿੱਥੇ ਕਿੱਥੇ ਰੈਸਟੋਰੈਂਟ ਹੈ, ਕਿੱਦਾਂ ਕਿੱਦਾਂ ਕੰਮ ਹੋਣਾ, ਕਿੱਦਾਂ ਕਿੱਦਾਂ ਅਸੀਂ ਪੈਸੇ ਪੇ ਕਰਨੇ ਆ, ਕਿੱਦਾਂ ਕਿੱਦਾਂ ਸਾਨੂੰ ਪੈਸੇ ਮਿਲਣੇ ਆ। ਬਾਅਦ 'ਚ 15 ਦਿਨਾਂ ਬਾਅਦ ਤੁਹਾਨੂੰ ਹਿਸਾਬ ਵੀ ਦਿੰਦੇ ਆ, ਤੁਹਾਨੂੰ ਮਤਲਬ ਕਿ ਫਤੂਰਾ ਭੇਜਦੇ ਆ ਇੱਕ, ਜਿਹਦੇ 'ਤੇ ਲਿਖਿਆ ਤੁਸੀਂ ਇੰਨੇ ਪੈਸੇ ਕਮਾਏ, ਇੰਨਾ ਟੈਕਸ ਕੱਟਿਆ ਗਿਆ, ਬਾਕੀ ਪੈਸੇ ਤੁਹਾਨੂੰ ਇਹ ਤੁਹਾਡੇ ਅਕਾਊਂਟ 'ਚ ਮਿਲ ਜਾਣਗੇ, ਠੀਕ ਹੈ। ਇੱਦਾਂ ਜਿਹੜਾ ਪ੍ਰੋਸੈਸਿੰਗ ਬਾਅਦ 'ਚ ਚੱਲਦੀ ਆ। ਜੇਕਰ ਤੁਸੀਂ ਤੁਹਾਡੇ 'ਚੋਂ ਕੋਈ ਨਾ ਕੋਈ ਬੰਦਾ ਇਹ ਕੰਮ ਕਰਨਾ ਚਾਹੁੰਦਾ ਵਾ, Part time job ਕਰਨਾ ਚਾਹੁੰਦਾ ਵਾ, ਇਹ 'ਚ ਵਧੀਆ ਅਰਨਿੰਗ ਹੁੰਦੀ ਵਾ, ਕੋਈ ਹੈਵੀ ਕੰਮ ਵੀ ਨਹੀਂ ਹੈਗਾ, ਸੌਖਾ ਕੰਮ ਹੈ, ਬਸ ਤੁਸੀਂ ਫੂਡ ਡਿਲੀਵਰ ਕਰਨਾ ਵਾ ਤੇ ਅਰਨਿੰਗ ਵਧੀਆ ਹੁੰਦੀ ਹੈ। ਮੈਂ ਤੁਹਾਨੂੰ ਤਾਂ ਇਹ ਚੀਜ਼ ਦੱਸ ਰਿਹਾ ਵਾਂ। ਤੁਸੀਂ ਇਕੱਲਾ ਇਟਲੀ ਦੀ ਨਹੀਂ ਗੱਲ ਕਰਦਾ, ਤੁਸੀਂ ਕਿਸੇ ਹੋਰ ਵੀ ਕਿਸੇ ਕੰਟਰੀ ਵਿੱਚ, ਜੇ ਯੂਰਪ ਦੀ ਕਿਸੇ ਵੀ ਕੰਟਰੀ ਵਿੱਚ, ਤੁਸੀਂ ਜਿੱਥੇ ਮਰਜ਼ੀ ਇਹ ਕੰਮ ਕਰ ਸਕਦੇ ਜੇ, ਇਹ ਸਾਰੇ ਪਾਸੇ ਹੀ ਅਵੇਲੇਬਲ ਹੈਗੇ ਆ। ਚਲੋ ਨਾ ਕੁਛ ਹੋਰ ਆ ਸਕਦੇ, ਜਿਵੇਂ ਹੁਣ ਇੱਥੇ ਗਲੋਵੋ ਵਾ, ਡੈਲੀਵਰੂ ਵਾ, ਇਹ ਜਸਟ ਈਟ ਵਾ। ਪੁਰਤਗਾਲ ਵਿੱਚ ਵੀ ਸੇਮ ਹੀ ਆ, ਉੱਥੇ ਵੀ ਹੈਗਾ ਵਾ, ਗਲੋਵੋ ਵੀ ਹੈਗਾ ਵਾ, ਜਸਟ ਈਟ ਵੀ ਹੈਗਾ ਵਾ ਤੇ ਡਿਲੀਵਰੂ ਵੀ ਹੈਗਾ ਵਾ। ਹੋਰ ਬਾਕੀ ਜਿਹੜੀਆਂ ਕੰਟਰੀਆਂ ਵਾ, ਜਿਵੇਂ ਫਰਾਂਸ ਹੋ ਗਿਆ, ਪੈਰਿਸ ਹੋ ਗਿਆ, ਸਪੇਨ ਹੋ ਗਿਆ, ਹੋ ਸਕਦਾ ਕਿ ਇਹ ਵੀ ਹੋਣ ਉੱਥੇ ਤੇ ਹੋ ਸਕਦਾ ਕੋਈ ਹੋਰ ਐਪਸ ਵੀ ਹੋਣ ਉੱਥੇ ਜਿਹੜੀਆਂ ਚੱਲਦੀਆਂ ਹੋਣ। ਮੇਰੇ ਹਿਸਾਬ ਨਾਲ ਤਾਂ ਇਹੋ ਹੀ ਹੋਣਗੇ, ਜੇਕਰ ਪੁਰਤਗਾਲ ਤੇ ਇਟਲੀ ਵਿੱਚ ਇਹ ਵਾ, ਬਾਕੀ ਸਾਰੇ ਪਾਸੇ ਵੀ ਉਹੀ ਐਪਸ ਹੋਣੀਆਂ ਵਾ। ਤੁਸੀਂ ਜੇਕਰ Part time job ਕਰਕੇ ਥੋੜ੍ਹੇ ਮੋਟੇ ਪੈਸੇ ਕਮਾਉਣਾ ਚਾਹੁੰਦੇ ਜੇ, ਸਭ ਤੋਂ ਵਧੀਆ ਤਰੀਕਾ ਜਿਹੜਾ ਵਾ ਇਹ ਵਾਲਾ ਵਾ। ਇਹਦੇ ਵਿੱਚ ਕੀ ਹੈ ਕਿ ਤੁਸੀਂ ਕਿਸੇ ਥੱਲੇ ਨਹੀਂ ਕੰਮ ਕਰਦੇ, ਤੁਸੀਂ ਆਪਣੇ ਕੰਮ ਦੇ ਤੁਸੀਂ ਆਪ ਮਾਲਕ ਜੇ। ਜੇ ਮਤਲਬ ਕਿ ਤੁਸੀਂ ਹਫ਼ਤਾ ਸਾਰਾ ਕੰਮ ਕੀਤਾ, ਤੁਹਾਡਾ ਕੰਮ ਜ਼ਿਆਦਾ ਹੈਵੀ ਸੀ, ਤੁਹਾਨੂੰ ਥਕਾਵਟ ਹੋਈ, ਤੁਸੀਂ ਕੰਮ ਨਹੀਂ ਕਰਨਾ ਚਾਹੁੰਦੇ ਜੇ, ਵਾਲਾ Part time job ਤੁਸੀਂ ਨਹੀਂ ਕਰਨਾ ਚਾਹੁੰਦੇ ਜੇ, ਜੇਕਰ ਤੁਸੀਂ ਕਿਸੇ ਹੋਰ ਬੰਦੇ ਨਾਲ ਕੰਟੈਕਟ ਕੀਤਾ ਹੋਊਗਾ, ਤੁਹਾਨੂੰ ਜਾਣਾ ਹੀ ਪੈਣਾ, ਕਿਉਂਕਿ ਤੁਹਾਡਾ ਪੱਕਾ ਉਹਨਾਂ ਨਾਲ ਗੱਲਬਾਤ ਹੋਈ ਕਿ ਤਾਂ ਹਫ਼ਤੇ ਦੇ ਵਿੱਚ ਤੁਹਾਨੂੰ ਸਾਰਾ ਹਫ਼ਤਾ ਆਉਣਾ ਪੈਣਾ ਵਾ ਜਾਂ ਹਫ਼ਤੇ 'ਚ 5 ਦਿਨ ਤੁਹਾਨੂੰ ਆਉਣਾ ਹੀ ਪੈਣਾ ਵਾ। ਪਰ ਇਹ ਕੰਮ ਵਿੱਚ ਕੀ ਹੈ, ਤੁਹਾਨੂੰ ਜਦੋਂ ਤੁਹਾਡਾ ਜੀਅ ਕਰੇ, ਤੁਹਾਡੇ ਕੋਲ ਟਾਈਮ ਹੈਗਾ ਵਾ, ਤੁਸੀਂ ਕੰਮ ਕਰ ਸਕਦੇ ਜੇ। ਜਦੋਂ ਤੁਹਾਡੇ ਕੋਲ ਟਾਈਮ ਨਹੀਂ ਹੈਗਾ ਜਾਂ ਤੁਸੀਂ ਕੋਈ ਛੁੱਟੀ ਕਰਨੀ ਜਾਂ ਤੁਸੀਂ ਕਿਤੇ ਜਾਣਾ ਜੇ, ਤੁਹਾਨੂੰ ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਤੁਸੀਂ ਆਪਣੀ ਐਪ ਬੰਦ ਕਰੋ, ਤੁਸੀਂ ਜਿੱਥੇ ਮਰਜ਼ੀ ਜਾ ਸਕਦੇ ਜੇ।
ਫਿਰ ਕੀ ਹੈ, ਜੇ ਮੰਨ ਲਓ ਤੁਸੀਂ ਚਾਹੁੰਦੇ ਹੋ ਕਿ ਬਾਅਦ ਵਿੱਚ ਮੈਂ ਆਪਣੀ ਜਿਹੜੀ ਸਿਟੀ ਚੇਂਜ ਕਰਨੀ ਹੈ, ਤੁਸੀਂ ਸਿਟੀ ਵੀ ਬਾਅਦ ਚੇਂਜ ਕਰਕੇ ਜਿੱਥੇ ਮਰਜ਼ੀ ਜਾ ਕੇ, ਮੰਨ ਲਓ ਤੁਸੀਂ ਇਸ ਟਾਈਮ ਰਹਿ ਰਹੇ ਜੇ ਰੋਮ ਦੇ ਵਿੱਚ ਰਹਿ ਰਹੇ ਜੇ, ਉਸ ਤੋਂ ਬਾਅਦ ਤੁਹਾਡਾ ਪ੍ਰੋਗਰਾਮ ਬਣ ਗਿਆ ਕਿ ਤੁਸੀਂ ਇੱਥੋਂ ਰੋਮ ਤੋਂ ਮੈਂ ਮਿਲਾਨ ਚੱਲ ਜਾਣਾ ਵਾ, ਤੁਸੀਂ ਮਿਲਾਨ ਜਾ ਕੇ ਵੀ ਉਹ ਆਈਡੀ 'ਤੇ ਹੀ ਕੰਮ ਕਰ ਸਕਦੇ ਜੇ। ਉਹਦਾ ਪ੍ਰੋਸੈਸ ਕੀ ਹੈ? ਤੁਸੀਂ ਆਪਣੇ ਉਹਨਾਂ ਨਾਲ ਗੱਲਬਾਤ ਕਰਨੀ ਹੈ ਗਲੋਬੋ ਵਾਲਿਆਂ ਨੇ ਕਿ ਮੈਂ ਹੁਣ ਆਪਣਾ ਜਿਹੜਾ ਵਾ ਘਰ ਜਿਹੜਾ ਵਾ ਉਹ ਮੈਂ ਚੇਂਜ ਕਰ ਲਿਆ। ਪਹਿਲਾਂ ਮੈਂ ਰੋਮ ਵਿੱਚ ਰਹਿੰਦਾ ਹੁੰਦਾ ਸੀ, ਮੈਂ ਰੋਮ ਵਿੱਚ ਗਲੋਬੋ ਦਾ ਕੰਮ ਕਰਦਾ ਹੁੰਦਾ ਸੀ, ਹੁਣ ਮੈਂ ਇਸ ਟਾਈਮ ਰਹਿ ਰਿਹਾ ਵਾਂ ਮਿਲਾਨ ਦੇ ਵਿੱਚ ਤੇ ਮੈਂ ਜਿਹੜਾ ਆਪਣੀ ਆਈਡੀ ਵਾ ਉਹਦਾ ਜਿਹੜਾ ਜ਼ੋਨ ਵਾ ਉਹ ਮੈਂ ਚੇਂਜ ਕਰਨਾ ਵਾ, ਮੈਂ ਰੋਮ ਤੋਂ ਚੇਂਜ ਕਰਕੇ ਮੈਂ ਮਿਲਾਨ ਦਾ ਕਰਨਾ ਵਾ। ਉਹ ਤੁਹਾਨੂੰ ਹਫ਼ਤੇ ਦੇ ਵਿੱਚ, 2 ਹਫ਼ਤੇ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਜਿਹੜਾ ਜ਼ੋਨ ਹੈ ਉਹ ਚੇਂਜ ਕਰ ਦਿੰਦੇ। ਤੁਸੀਂ ਉੱਥੇ ਆਣ ਕੇ ਵੀ ਰੋਮ ਤੋਂ ਮਿਲਾਨ ਆਣ ਕੇ ਵੀ ਤੁਸੀਂ ਜਿਹੜਾ ਵਾ ਦੁਬਾਰਾ ਤੋਂ ਆਪਣਾ ਜਿਹੜਾ ਵਾ ਕੰਮ ਸ਼ੁਰੂ ਕਰ ਸਕਦੇ ਜੇ। ਮੇਰੇ ਹਿਸਾਬ ਨਾਲ ਤੇ ਜੇਕਰ ਤੁਸੀਂ Part time job ਲੱਭ ਰਹੇ ਜੇ ਜਾਂ ਤੁਸੀਂ Part time job ਕਰਨਾ ਚਾਹੁੰਦੇ ਜੇ, ਇਸ ਤੋਂ ਵਧੀਆ ਮੌਕਾ ਹੋਰ ਕੋਈ ਨਹੀਂ ਹੈਗਾ। ਤੁਸੀਂ ਟਰਾਈ ਕਰਕੇ ਵੇਖੋ। ਜੇਕਰ ਤੁਹਾਨੂੰ ਕੁਝ ਨਾ ਸਮਝ ਲੱਗੇ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛੋ ਜਾਂ ਮੈਨੂੰ ਇੰਸਟਾਗ੍ਰਾਮ ਤੇ ਪਰਸਨਲੀ ਮੈਸੇਜ ਕਰਕੇ ਪੁੱਛ ਲਓ, ਕਿਉਂਕਿ ਮੈਂ ਵੀ ਇਸ ਚੀਜ਼ ਦੀ ਆਈਡੀ ਬਣਾਈ ਹੋਈ ਆ ਤੇ ਆਪਾਂ ਕਿਤੇ ਨਾ ਕਿਤੇ ਆਰਡਰ ਕਰਨ ਚੱਲ ਜਾਈਦਾ ਵਾ। ਜੇਕਰ ਤੁਹਾਨੂੰ ਕੋਈ ਨਾ ਕੋਈ ਇਹਦੇ ਬਾਰੇ ਇਨਫੋਰਮੇਸ਼ਨ ਚਾਹੀਦੀ ਆ ਜਾਂ ਤੁਸੀਂ ਕੁਛ ਵੀ ਪੁੱਛਣਾ ਚਾਹੁੰਦੇ ਹੋ, ਤੁਸੀਂ ਮੈਨੂੰ ਇੱਥੇ ਵੀ ਮੈਸੇਜ ਕਰ ਸਕਦੇ ਜੇ, ਕਮੈਂਟ ਕਰ ਸਕਦੇ ਜੇ, ਜਾਂ ਤੁਸੀਂ ਮੈਨੂੰ ਪਰਸਨਲੀ ਮੈਸੇਜ ਕਰ ਲਓ ਇੰਸਟਾਗ੍ਰਾਮ ਦੇ ਉੱਤੇ, ਮੈਂ ਤੁਹਾਨੂੰ ਆਪੇ ਸਾਰਾ ਕੁਝ ਦੱਸ ਦੂੰਗਾ ਜੋ ਤੁਹਾਨੂੰ ਸਮਝ ਨਾ ਲੱਗੇ। ਬਾਕੀ ਤਕਰੀਬਨ ਸੌਖਾ ਹੀ ਆ ਕੰਮ, ਤੁਸੀਂ ਆਨਲਾਈਨ ਸਰਚ ਕਰੋਗੇ ਤੁਹਾਨੂੰ ਸਾਰਾ ਕੁਝ ਮਿਲ ਜਾਂਦਾ ਉਹਦੇ ਤੇ, ਤੁਹਾਨੂੰ ਦੱਸ ਦਿਆ ਕਿੱਦਾਂ ਕਿੱਦਾਂ ਡਾਕੂਮੈਂਟ ਸੈਂਡ ਕਰਨੇ ਆ, ਤੁਹਾਨੂੰ ਲਿਖਿਆ ਹੋਣਾ ਵਾ ਕਿ ਕਿਹੜੇ ਡਾਕੂਮੈਂਟ ਸੈਂਡ ਕਰੋ, ਉਹਦੀ ਫਰੰਟ ਫੋਟੋ ਸੈਂਡ ਕਰੋ, ਉਹਦੀ ਬੈਕ ਫੋਟੋ ਸੈਂਡ ਕਰੋ। ਸੌਖਾ ਜਿਹਾ ਕੰਮ, ਪਰ ਟਰਾਈ ਕਰਕੇ ਵੇਖੋ ਜਿਹੜੇ ਵੀਰ ਭਰਾ Part time job ਲੱਭ ਰਿਹਾ ਯੂਰਪ ਵਿੱਚ ਬੈਠੇ। ਲਓ ਵੀ ਮਿੱਤਰੋ, ਇਸ ਵੀਡੀਓ 'ਚ ਸਿਰਫ ਇੰਨਾ ਹੀ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।